ਭਵਾਨੀਗੜ੍ਹ ਦੇ ਪਿੰਡ ਬਲਿਆਲ ਤੋਂ ਸਰਪੰਚੀ ਦੀ ਚੋਣ ਲੜ ਰਹੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਉਮੀਦਵਾਰ ਜਗਮੀਤ ਭੋਲਾ ਨੇ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰ ਦਿੱਤਾ ਹੈ। ਆਪਣੀ ਚੋਣ ਮੁਹਿੰਮ ਤਹਿਤ ਜਗਮੀਤ ਭੋਲਾ ਨੇ ਅੱਜ ਪਿੰਡ ਬਲਿਆਲ ਖੁਰਦ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਤੇ ਮੌਕੇ ਤੇ ਲੋਕਾਂ ਨੇ ਜਗਮੀਤ ਭੋਲਾ ਨੂੰ ਪਿੰਡ ਦੀਆਂ ਸਮੱਸਿਆਵਾਂ ਬਾਰੇ ਵੀ ਜਾਣੂ ਕਰਵਾਇਆ। ਲੋਕਾਂ ਦੀਆਂ ਸਮੱਸਿਆਵਾਂ ਸੁਣਨ ਤੇ ਦੇਖਣ ਤੋਂ ਬਾਅਦ ਜਗਮੀਤ ਭੋਲਾ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਇਹਨਾਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾ ਦਿੱਤਾ ਜਾਵੇਗਾ।
ਅਭੀ ਇੱਕ ਬਾਈਟ ਹੋਰ ਕਰ ਲਓ।
ਨਾਲ ਹੀ ਭੋਲਾ ਨੇ ਦਾਅਵਾ ਕੀਤਾ ਹੈ ਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨਗੇ। ਪਿੰਡ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਵਿਕਾਸ ਕਾਰਜਾਂ ਨੂੰ ਨੇਪਰੇ ਚਾੜਿਆ ਜਾਵੇਗਾ ਤੇ ਲੋਕਾਂ ਲਈ ਉਹ ਦਿਨ ਰਾਤ ਹਾਜ਼ਰ ਰਹਿਣਗੇ। ਇਸ ਤੋਂ ਇਲਾਵਾ ਭੋਲਾ ਨੇ ਆਖਿਆ ਕਿ ਉਹਨਾਂ ਦੀ ਚੋਣ ਮੁਹਿੰਮ ਨੂੰ ਪਿੰਡ ਵਿੱਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਲੋਕ ਉਹਨਾਂ ਨੂੰ ਵੱਧ ਤੋਂ ਵੱਧ ਪਿਆਰ ਦੇ ਰਹੇ ਨੇ, ਜਿਸ ਦਾ ਉਹ ਦੇਣ ਨਹੀਂ ਦੇ ਸਕਦੇ। ਭਵਾਨੀਗੜ੍ਹ ਤੋਂ ਰਵੀ ਆਜ਼ਾਦ ਦੇ ਨਾਲ bureau report, Azad T V news.
ਹਾਲਤ ਇਹ ਹੈ ਕਿ ਪਾਣੀ ਦਾ ਦੇਖ ਲਓ ਜੀ, ਬਹੁਤ ਨਿਰਸਾ ਹੈਗੀ ਆ ਪਾਣੀ ਦੀ ਇੰਨੀ ਨਾ ਲੱਗ ਕੇ ਤੁਸੀਂ ਆਏ ਹੋ।
ਹੂੰ ਫਿਰ ਹੁਣ ਕੀ ਉਮੀਦਾਂ ਨੇ ਸਰਪੰਚ ਤੋਂ?
ਹਾਂ,
ਕੀ
ਇਹੀ ਕਿ ਸਭ ਪਾਣੀ ਨਿਕਲਣਾ ਚਾਹੀਦਾ ਬਾਹਰ ਨੂੰ, ਗਲੀਆਂ ਨਾਲੀਆਂ ਬਣਨੀਆਂ ਚਾਹੀਦੀਆਂ ਨੇ।
ਕਿਹਨੂੰ ਜਿਤਾ ਰਹੇ ਹੁਣ?
ਇਹ ਸਿੰਘ ਭੋਲਾ ਸਿੰਘ ਨੂੰ
ਕੀ ਕਿਹਾ ਉਹਨਾਂ ਨੇ ਫਿਰ?
ਉਹਨਾਂ ਕਿਵੇਂ ਬਣਾਵਾਂਗੇ ਮੈਂ ਕਰਾਂਗੇ ਦੋ ਦਿਨ ਚ।
ਪੂਰਾ ਵਾਅਦਾ।
ਦੇਖੋ ਜੀ, ਸਾਡੀ ਬਸਤੀ ਪਿੰਡ ਬਲਿਆਲ ਦੇ ਨਾਲ ਜੁੜੀ ਹੋਈ ਹੈ। ਅਸੀਂ ਪਿਛਲੇ ਪੈਂਤੀ ਸਾਲ ਤੋਂ ਇੱਥੇ ਰਹਿ ਰਹੇ ਹਾਂ। ਅੱਜ ਤੱਕ ਸਾਡੇ ਪਾਣੀ ਦਾ ਕੋਈ ਹੱਲ ਨਹੀਂ, ਕੋਈ ਨਿਕਾਸ ਨਹੀਂ ਹੋਇਆ। ਸਾਡੇ ਬੱਚੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਸ਼ਿਕਾਰ ਹੋਏ ਪਏ ਨੇ, ਜਿਵੇਂ ਕਿ ਟਾਈਫਾਇਡ, ਮਲੇਰੀਆ। ਪਿਛਲੇ ਬਹੁਤ ਪਿਛਲੇ ਸਮੇਂ ਦੇ ਵਿੱਚ ਸਾਡੇ ਲਗਭਗ ਦੋ ਲੱਖ ਰੁਪਏ ਬਸਤੀ ਦੇ ਵਿੱਚ ਡੇਂਗੂ ਤੇ ਇਲਾਜ ਤੇ ਅਸੀਂ ਲਾ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਗਲੀਆਂ ਨਾਲੀਆਂ ਦਾ ਕਿੰਨਾ ਬੁਰਾ ਹਾਲ ਹੈ। ਸੋ ਇੱਥੇ ਇੱਕ ਵੀ ਇੱਕ ਇਸ ਤਰ੍ਹਾਂ ਦੀ ਫੈਸਿਲਿਟੀ ਨਹੀਂ ਹੈ, ਜਿਵੇਂ ਕਿ ਸਕੂਲ, ਧਰਮਸ਼ਾਲਾ, ਕੋਈ ਡਿਸਪੈਂਸਰੀ, ਕੋਈ ਸੀਵਰੇਜ। ਅਜੇ ਤੱਕ ਕੋਈ ਵੀ ਇਸ ਦਾ ਪੁਖਤਾ ਪ੍ਰਬੰਧ ਨਹੀਂ ਹੋਇਆ ਇੱਥੇ।
ਕਹਿੰਦੇ ਇੱਥੋਂ ਤੱਕ ਕਿ ਸ਼ਮਸ਼ਾਨ ਘਾਟ ਵੀ ਨਹੀਂ ਹੈ।
ਨਹੀਂ ਜੀ, ਬਿਲਕੁਲ ਸ਼ਮਸ਼ਾਨ ਘਾਟ ਨਹੀਂ ਹੈ। ਸਾਨੂੰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਜਾ ਕੇ ਆਪਣਾ ਮੁਰਦਾ ਫੂਕਣਾ ਪੈਂਦਾ ਹੈ ਜੀ।
ਅੱਛਾ, ਕੋਈ ਵੀ ਸਕੂਲ ਕੋਈ
ਕੁਛ ਵੀ ਨਹੀਂ ਜੇ, ਦੋ ਕਿਲੋਮੀਟਰ ਪਿੰਡ ਬਲਿਆਲ ਪੈਂਦਾ ਜੀ, ਉੱਥੇ ਸਾਡੇ ਬੱਚੇ ਜਾਂਦੇ ਨੇ। ਕਿਸੇ ਬੱਚੇ ਦੀ ਲਾਟ ਲੱਤ ਟੁੱਟਦੀ ਹੈ, ਕਿਸੇ ਦੀ ਬਾਂਹ ਟੁੱਟਦੀ ਹੈ। ਡਰ ਲੱਗਦਾ ਹੈ ਕਿ ਸਾਡੇ ਇਹ ਗਰੀਬ ਲੋਕਾਂ ਦਾ ਕੀ ਬਣੇਗਾ, ਕੌਣ ਸਾਡਾ ਮਸੀਹਾ ਇੱਥੇ ਆਵੇਗਾ ਤੇ ਸਾਡੀ ਇਹਨਾਂ ਸਮੱਸਿਆਵਾਂ ਦਾ ਹੱਲ ਕਰੇਗਾ।
ਕੀ ਫਿਰ ਵਾਅਦੇ ਕੀ ਕਰ ਰਹੇ ਨੇ ਉਮੀਦਵਾਰ ਇਸ ਵਾਰ?
ਹੁਣ ਇਸ ਸਮੇਂ ਚੋਣ ਪ੍ਰਚਾਰ ਜੋ ਕਿ ਸਰਪੰਚੀ ਦੀ ਹੈ, ਬਿਲਕੁਲ ਜੋਰਾਂ ਸ਼ੋਰਾਂ ਤੇ ਹੈ।
ਤੇ ਅਸੀਂ ਇਹੀ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ, ਇਹੀ ਜੋ ਸਰਪੰਚ ਸਾਹਿਬਾਨ ਆਉਂਦੇ ਨੇ, ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਸਕੂਲ ਦਿੱਤਾ ਜਾਵੇ, ਸਾਨੂੰ ਪੰਚਾਇਤ ਘਰ ਦੀ ਮੁਰੰਮਤ ਕੀਤੀ ਜਾਵੇ, ਸਾਨੂੰ ਡਿਸਪੈਂਸਰੀ ਦਾ ਪ੍ਰਬੰਧ ਕੀਤਾ ਜਾਵੇ। ਤੇ ਜੋ ਮੇਜਰ ਸਮੱਸਿਆ ਹੈ, ਸਭ ਤੋਂ ਵੱਡੀ ਦਿੱਕਤ ਹੈ, ਬਿਮਾਰੀਆਂ ਦਾ ਘਰ, ਮੌਤ ਦਾ ਘਰ ਬਣਿਆ ਪਿਆ ਸਾਡੇ ਬਸਤੀ ਦੇ ਵਿੱਚ ਕਿ ਪਾਣੀ ਦਾ ਨਿਕਾਸ ਦਾ ਨਾ ਸਾਡੇ ਕੋਲ ਕੋਈ ਜਗ੍ਹਾ ਹੈ, ਨਾ ਸਾਡੇ ਕੋਲ ਕੋਈ ਸੀਵਰੇਜ ਹੈ। ਦਿਲ ਬਿਲਕੁਲ ਗਲੀਆਂ ਨਾਲੀਆਂ ਭਰੀਆਂ ਪਈਆਂ ਨੇ, ਤਰ੍ਹਾਂ ਤਰ੍ਹਾਂ ਦਾ ਮੱਛਰ ਪਲ ਕੇ ਸਾਡਾ ਬਹੁਤ ਬੁਰਾ ਹਾਲ ਹੈ।
ਫਿਰ ਹੁਣ ਉਮੀਦਵਾਰ ਨੇ ਕੀ ਕੀਤਾ ਵਾਅਦਾ, ਕਿਹਦੇ ਨਾਲ ਖੜ ਰਹੇ ਹੋ ਤੁਸੀਂ?
ਹੁਣ ਸਾਡੇ ਕੋਲ ਪਿੰਡ ਦੇ ਜੋ ਕਾਂਗਰਸ ਦੇ ਉਮੀਦਵਾਰ ਸਰਦਾਰ ਭੋਲਾ ਸਿੰਘ ਸਰਪੰਚੀ ਦੀ ਚੋਣ ਲੜ ਰਹੇ ਨੇ, ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡਾ ਦੋ ਦਿਨਾਂ ਦਾ ਉਹਨਾਂ ਨੇ ਸਾਡੇ ਤੋਂ ਟਾਈਮ ਲਿਆ ਵੀ ਦੋ ਦਿਨਾਂ ਦੇ ਵਿੱਚ ਤੁਹਾਡੇ ਪਾਣੀ ਦਾ ਸਮੱਸਿਆ ਦਾ।
ਤੇ ਨਰਕ ਦੀ ਜ਼ਿੰਦਗੀ ਚੋਂ ਨਰਕ ਦੀ ਜ਼ਿੰਦਗੀ ਚੋਂ ਕੱਢਣਗੇ।
ਹਾਂ,
ਤੁਹਾਡਾ ਨਾਮ?
ਖਾਨ
ਖਾਨ ਚੰਦਨਾ।
ਕੀ ਹਾਲ ਹੈ ਪਿੰਡ ਦੀ ਸਥਿਤੀ?
ਪਿੰਡ ਦੀ ਹਾਲਤ ਹੈ ਬਹੁਤ ਖਰਾਬ ਅੱਜ ਤੀਹ ਪੈਂਤੀ ਸਾਲ ਤੋਂ। ਜਿਹੜਾ ਵੀ ਆਉਂਦਾ, ਐਮ ਐਲ ਏ ਵੀ ਆਏ ਨੇ, ਸਰਪੰਚ ਵੀ ਆਏ ਨੇ, ਹੱਲ ਸਾਡਾ ਕੋਈ ਨਹੀਂ ਕੀਤਾ ਕਿਸੇ ਨੇ ਵੀ। ਅੱਛਾ, ਹੁਣ ਦੇਖ ਲੈ ਭੋਲੇ ਨੇ ਬਾਂਹ ਫੜੀ ਹੈ ਵੀ ਮੈਂ ਤੁਹਾਡਾ ਦੋ ਦਿਨਾਂ 'ਚ ਕਰ ਦਿੰਦਾ। ਜਿਹੜਾ ਜ਼ਮੀਨ ਸਾਡੇ ਕੋਲ ਇੱਧਰ ਇੱਕ ਰੁਲਦੂ ਦੀ ਹੈ, ਇੱਕ ਉਹਦੇ ਸਰੂਫ ਦੀ ਹੈ, ਬੰਮਣੇ ਵਾਲੇ ਦੀ, ਉਹ ਉੱਥੇ ਤਾਂ ਪਾਣੀ ਅੱਗੇ ਹੀ ਪੈਂਦਾ ਬਥੇਰੇ ਨਾਲ, ਉਹਦੇ ਨਾਲ ਲੜਦੇ ਵੀ ਰਹੇ ਆ ਸਾਰਾ, ਅੱਜ ਤਾਈਂ ਪਾਣੀ ਉੱਥੇ ਪੈਂਦਾ ਪਿਆ।
ਕੀ ਕੀ ਸਮੱਸਿਆ ਹੋਰ ਕੀ ਨੇ ਪਿੰਡ ਦੇ ਵਿੱਚ?
ਪਿੰਡ ਇਹੀ ਹੈ, ਦੇਖ ਲੈ, ਉਹ ਗਲੀਆਂ ਨਾਲੀਆਂ ਕੱਚੀਆਂ ਨੇ, ਗਲੀਆਂ ਨਾਲੀਆਂ ਕੱਚੀਆਂ ਨੇ, ਮੱਛਰ ਵੀ ਖਾਂਦੇ ਨੇ ਤੇ ਬੁਰਾ ਹਾਲ ਆ ਮਾਲ ਡੰਗਰ ਦਾ ਵੀ ਤੇ ਬੰਦਿਆਂ ਦਾ ਵੀ।
ਸਕੂਲ, ਡਿਸਪੈਂਸਰੀ,
ਹਾਂ, ਮੁਰਦਾ ਘਾਟ ਵੀ ਇੱਥੇ ਕੋਈ ਨਹੀਂ, ਸ਼ਮਸ਼ਾਨ ਘਾਟ ਦੂਜਾ ਉਹ ਨਾ ਕੋਈ ਸੈਂਟਰ ਸਲਾਈ ਅੱਜ ਤਾਈਂ ਆਈ, ਕੋਈ ਨਹੀਂ ਆਇਆ ਇੱਥੇ ਕੋਈ।
ਨਾ ਕੋਈ ਸਕੂਲ,
ਕਿੱਥੇ ਸੰਸਕਾਰ ਕਰਦੇ ਹੋ ਬੰਦਿਆਂ ਦਾ ਲਿਜਾ ਕੇ?
ਉੱਥੇ ਜਾ ਕੇ ਜਾਂ ਪਿੰਡ ਪਿੰਡ ਨਹੀਂ ਕਰਦੇ, ਉੱਥੇ ਭਵਾਨੀਗੜ੍ਹ ਜਾਂਦੇ ਆ।
ਚਾਰ ਕਿਲੋਮੀਟਰ।
ਹਾਂ, ਚਾਰ ਕਿਲੋਮੀਟਰ ਆ।
ਉਹ ਇਤਰਾਜ਼ ਵੀ ਕਰਦੇ ਹੋਣਗੇ
ਨਾ ਇੱਕ ਵਾਰੀ ਕਰਿਆ ਹੋਇਆ ਇਤਰਾਜ਼ ਨਾ ਵੀ ਤੁਹਾਡੇ ਪਿੰਡ 'ਚ ਜਗ੍ਹਾ ਕੋਈ ਨਹੀਂ। ਪਿੰਡ ਵਾਲਾ ਕਹਿੰਦੇ ਕਹਿੰਦੇ ਹੈਗੀ ਹੈ ਜਗ੍ਹਾ, ਪਰ ਸਾਨੂੰ ਉੱਥੇ ਖਰਚਾ ਦਾ ਘੱਟ ਪਿਆ, ਗਰੀਬ ਆਦਮੀ ਆ ਵੀ ਉੱਥੇ।
ਹੁਣ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਸਾਡੇ ਜੇ ਇੱਥੇ ਨੇੜੇ ਹੀ ਹੋ ਜਾਵੇ ਤਾਂ ਬੜੀ ਚੰਗੀ ਗੱਲ ਹੈ।
ਵੀ ਸਾਡੀਆਂ ਸਮੱਸਿਆਵਾਂ।
ਹਾਂ, ਸਾਰੀਆਂ ਪੂਰੀਆਂ ਹੋ ਜਾਣ ਸਾਡੀਆਂ।
ਫਿਰ ਉਮੀਦਵਾਰ ਨੂੰ ਕਿਹੜੇ ਨੂੰ ਵੋਟ ਪਾ ਰਹੇ ਹੋ, ਕਿਹਨੂੰ ਜਿਤਾਓਗੇ?
ਹੁਣ ਇਹਨੂੰ ਜਿਤਾ ਰਹੇ ਹੁਣ ਜਿਹੜਾ ਇਹ ਭੋਲਾ ਸਿੰਘ ਹੈ।
ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਇੱਥੇ ਦੇ ਲੋਕ, ਕਿਸ ਤਰ੍ਹਾਂ ਇਹਨਾਂ ਚੁਣੌਤੀਆਂ ਦਾ ਮੁਕਾਬਲਾ ਕਰੋਗੇ?
ਬਿਲਕੁਲ, ਅਸੀਂ ਇਹ ਇਹਨਾਂ ਦੀ ਸੋਚ ਰੱਖ ਕੇ ਪਹਿਲਾਂ ਚੱਲੇ ਜੀ। ਅਸੀਂ ਪਿੰਡ 'ਚ ਜਿੰਨੇ ਵੀ ਚੋਣਾਂ ਆਉਂਦੀਆਂ ਨੇ, ਬਲਾਕ ਸੰਮਤੀ, ਜ਼ਿਲ੍ਹਾ ਐਮਪੀ ਦੀ ਚੋਣ, ਐਮ ਐਲ ਏ ਦੀ ਚੋਣ, ਹਰ ਚੋਣਾਂ 'ਚ ਅਸੀਂ ਇੱਥੇ ਆਉਂਦੇ ਹਾਂ। ਸਾਨੂੰ ਬਹੁਤ ਸਹਿਣੀਆਂ ਪੈਂਦੀਆਂ ਨੇ ਇਹ ਗੱਲਾਂ। ਅਤੇ ਅਸੀਂ ਤਾਂ ਜਦੋਂ ਮਤਲਬ ਕਿ ਹੁਣ ਆਏ ਤਿੰਨ ਉਮੀਦਵਾਰ ਆ ਅਸੀਂ ਸਰਪੰਚੀ ਦੇ, ਜਦੋਂ ਇਹਨਾਂ ਨੇ ਸਾਡੇ ਸਾਰਿਆਂ ਲਵੇ ਗੱਲ ਰੱਖੀ, ਮੈਂ ਇਹਨਾਂ ਨੂੰ ਇਹੀ ਵਿਸ਼ਵਾਸ ਦਿਵਾਇਆ, ਸਾਨੂੰ ਪਤਾ ਵੀ ਇੱਥੇ ਪਿੰਡ 'ਚ ਗੰਦ ਬਹੁਤ ਹੈ, ਮੈਂ ਇਹਨਾਂ ਨੂੰ ਇਹੀ ਵਿਸ਼ਵਾਸ ਦਿਵਾਇਆ ਵੀ ਸਰਕਾਰ ਵੱਲੋਂ ਵੀ ਮੈਂ ਪੂਰੀ ਮਦਦ ਕਰਾਊਂਗਾ। ਬਾਕੀ ਮੈਂ ਆਪਦੇ ਨਿੱਜੀ 'ਚੋਂ ਵੀ ਮੈਂ ਤੁਹਾਡਾ ਪਕਾਨ ਪਾਣੀ ਦਾ ਵਿਕਾਸ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਦੋ ਦਿਨਾਂ ਦੇ ਵਿੱਚ ਵਿੱਚ ਪਾਣੀ ਦਾ ਵਿਕਾਸ ਕਰਾਊਂਗਾ ਜੀ। ਦੇਖੋ, ਬੇਨਤੀ ਹੈ ਜੀ, ਜਿਹੜੀ ਮੇਰੀ ਸੋਚ ਹੈ, ਮੈਂ ਇਹ ਸੋਚ ਕੀਤੀ ਹੈ ਵੀ ਜਿੱਥੇ ਅਸੀਂ ਪਾਣੀ ਦਾ ਪ੍ਰਬੰਧ ਕਰਾਂਗੇ, ਉਹ ਪਾਣੀ ਦਾ ਪ੍ਰਬੰਧ ਕਰਕੇ ਮਤਲਬ ਕਿ ਥੱਲੇ ਉਹਨੂੰ ਪਾਣੀ ਦਾ ਜਾਂ ਮਤਲਬ ਕਿਤੇ ਵੀ ਅਸੀਂ ਪਾਣੀ ਨੂੰ ਲ- ਲਿਆਈਏ, ਥੱਲੇ ਖੂਹ ਬਣਾਇਆ ਜਾਊਗਾ, ਉੱਪਰ ਅਸੀਂ ਮਤਲਬ ਕਿ ਸ਼ਮਸ਼ਾਨ ਘਾਟ ਬਣਾਵਾਂਗੇ ਵਧੀਆ ਸੁੰਦਰ। ਮੇਰੀ ਤਾਂ ਇਹੀ ਬੇਨਤੀ ਹੈ ਜੀ ਵੀ ਮੈਂ ਦੋਨੇ ਜਗ੍ਹਾ ਇੱਕ ਥਾਂ 'ਤੇ ਕਰਨਾ ਚਾਹੁੰਦਾ ਜੀ।
ਮਤਲਬ ਤੁਸੀਂ ਇਹਨਾਂ ਦੇ ਵਾਅਦੇ ਪੂਰੇ ਕਰੋਗੇ?
ਪੂਰੇ ਜੀ, ਪੂਰੇ ਜੀ, ਬਿਲਕੁਲ।
ਲੇਕਿਨ ਜਿਹੜੀ ਇਹ ਨਰਕ ਦੀ ਜ਼ਿੰਦਗੀ ਬਤੀਤ ਕਰ
ਸੌ ਪਰਸੈਂਟ। ਅਸੀਂ ਇੱਥੇ, ਮੈਂ ਕਹਿੰਦਾ ਜੀ, ਹਰ ਟਾਈਮ ਵੋਟਾਂ ਮੰਗਣ ਅਸੀਂ ਆਉਂਦੇ ਹਾਂ। ਪਹਿਲਾਂ ਸਰਕਾਰ ਨੇ ਇੱਥੇ ਅਕਾਲੀ ਦਲ ਵੇਲੇ ਇੱਕ ਵੀ ਇੱਟ ਨਹੀਂ ਲਾਈ। ਚਲੋ ਆਹ ਥੋੜ੍ਹੇ ਟਾਈਮ ਦੇ ਵਿੱਚ ਕੰਮ ਵੀ ਕੀਤੇ ਨੇ ਕਾਂਗਰਸ ਸਰਕਾਰ ਨੇ, ਇੱਕ ਦੋ ਗਲੀਆਂ ਵੀ ਕੀਤੀਆਂ ਨੇ, ਤੇ ਅਸੀਂ ਹੁਣ ਵੀ ਇਹੀ ਗੱਲ ਬਸ ਆਵਾਜ਼ ਆਉਂਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ ਪਿੰਡ ਦੇ ਵਿੱਚ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਸਾਡਾ ਹੱਕਦਾਰ ਕੌਣ ਹੈ ਸਰਪੰਚ ਦਾ? ਕੌਣ ਹੈ ਸਰਪੰਚ ਦਾ? ਸਿੰਘ ਜੀ ਭੋਲਾ ਜਿੰਦਾਬਾਦ, ਸਿੰਘ ਜੀ ਭੋਲਾ ਜਿੰਦਾਬਾਦ, ਕਾਂਗਰਸ ਪਾਰਟੀ।